ਭਾਵੇਂ ਕਿ ਪੰਜਾਬ ਸਰਕਾਰ ਤੇ ਪੁਲਿਸ ਨਸ਼ੇ ਖਤਮ ਕਰਨ ਦੇ ਵੱਡੇ ਵੱਡੇ ਦਾਅਵੇ ਕਰਦੀ ਹੈ, ਪਰ ਅਜੇ ਵੀ ਨੌਜਵਾਨ ਨਸ਼ਿਆਂ ਦੀ ਭੇਟ ਚੜ ਰਹੇ ਨੇ। ਤਾਜ਼ਾ ਮਾਮਲਾ ਸਾਹਮਣੇ ਆ ਰਿਹਾ ਮਾਨਸਾ ਤੋਂ, ਜਿੱਥੇ ਮਾਨਸਾ ਦੇ ਵਿੱਚ ਨਸ਼ੇ ਦੀ ਓਵਰਡੋਜ਼ ਦੇ ਕਾਰਨ ਇੱਕ ਹੋਰ ਨੌਜਵਾਨ ਦੀ ਜਾਨ ਚਲੀ ਗਈ ਹੈ, ਇੱਕ ਹੋਰ ਘਰ ਦਾ ਚਿਰਾਗ ਬੁਝਿਆ ਹੈ। ਤੀਹ ਸਾਲਾ ਸੋਭਾ ਸਿੰਘ ਦੀ ਨਸ਼ੇ ਦੀ ਓਵਰਡੋਜ਼ ਦੇ ਕਾਰਨ ਮੌਤ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਦੱਸਿਆ ਜਾ ਰਿਹਾ ਹੈ ਕਿ ਸਿਗਨੇਚਰ ਕੈਪਸੂਲ ਖਾਣ ਦਾ ਸੋਭਾ ਸਿੰਘ ਆਦੀ ਸੀ, ਤੀਹ ਸਾਲਾਂ ਦਾ ਸੀ ਤੇ ਉਸਦੇ ਤਿੰਨ ਬੱਚੇ ਵੀ ਸਨ, ਪਰ ਹੁਣ ਉਹ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਉੱਥੇ ਹੀ ਪਿੰਡ ਵਾਲਿਆਂ ਦੇ ਵੱਲੋਂ, ਪਰਿਵਾਰਕ ਮੈਂਬਰਾਂ ਦੇ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ ਕਿ ਮਾਨਸਾ ਦੇ ਮੈਡੀਕਲ ਦੁਕਾਨਾਂ ਤੇ ਨਸ਼ਾ ਜਿਹੜਾ ਉਹ ਸ਼ਰੇਆਮ ਵਿਕ ਰਿਹਾ, ਜਿਸ ਦੇ ਚੱਲਦੇ ਮਾਨਸਾ ਪੁਲਿਸ ਜਿਹੜੀ ਹੈ ਉਹ ਵੀ ਕੁੰਭਕਰਨ ਦੀ ਨੀਂਦ ਸੁੱਤੀ ਹੋਈ ਨਜ਼ਰ ਆ ਰਹੀ ਹੈ। ਸੋ ਵੱਡੇ ਇਲਜ਼ਾਮ ਜਿਹੜੇ ਨੇ ਪਰਿਵਾਰਕ ਮੈਂਬਰ ਤੇ ਇਸ ਦੇ ਨਾਲ ਹੀ ਪਿੰਡ ਵਾਸੀਆਂ ਦੇ ਵੱਲੋਂ ਲਗਾਏ ਗਏ ਨੇ। ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਪਰਿਵਾਰ ਨੂੰ ਪੰਜ ਲੱਖ ਰੁਪਏ ਮੁਆਵਜ਼ਾ ਦਿੱਤਾ ਜਾਵੇ ਤੇ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਮਾਮਲਾ ਦਰਜ ਕੀਤਾ ਜਾਵੇ। ਪਰਿਵਾਰਕ ਮੈਂਬਰਾਂ ਦਾ ਕੀ ਕੁਝ ਕਹਿਣਾ ਇਸ ਬਾਬਤ ਇੱਕ ਵਾਰ ਤੁਹਾਨੂੰ ਸੁਣਾਉਣੇ ਆ।
ਤੇ ਸਿਗਨੇਚਰ ਖਾਂਦਾ ਸੀਗਾ ਜੀ। ਮੈਂ ਉਹਨਾਂ ਦੇ ਘਰੇ ਵੀ ਗਈ ਵੀ ਤੁਸੀਂ ਸਿਗਨੇਚਰ ਨਾ ਕਰੋ, ਉਹਨਾਂ ਨੂੰ ਦੱਸ ਕੇ ਮੇਰੇ ਵਾਂਗ ਮੈਨੂੰ ਗਾਲਾਂ ਧੁੱਪੜਾ ਦਵਾਉਂਦੇ ਰਹੇ ਨੇਗੇ।
ਹੂੰ।
ਉਹ ਮੈਨੂੰ ਕਹਿੰਦੇ ਵੀ ਅਸੀਂ ਤਾਂ ਹੀ ਵੇਚਾਂਗੇ, ਸਰੇਆਮ ਹੀ ਵੇਚਾਂਗੇ।
ਅੱਛਾ, ਕੌਣ ਹੈ ਪਿੰਡ ਦੇ ਵਿੱਚ?
ਇਹਨਾਂ ਦੇ ਵਿੱਚ ਇਹ ਹੋ ਗਏ ਜੀ, ਆ ਸਾਡੇ ਗਲੀ ਦੇ ਮੋੜ ਤੇ ਘਰ ਹੈਗਾ ਜੀ, ਬਾਦਨ ਕੇ ਹੈਗਾ, ਉਹਦਾ ਮੁੰਡਾ ਤੇ ਉਹਦੀ ਘਰ ਵਾਲੀ ਨੇ ਦੋਨਾਂ ਨੇ ਆਖਿਆ ਜੀ।
ਉਹਨਾਂ ਦੀ ਦੁਕਾਨ ਦਕੂਨ ਹੈ ਭੈਣੇ ਆਪਦੀ,
ਅੱਛਾ, ਤੁਸੀਂ ਸ਼ਿਕਾਇਤ ਕਿੱਥੇ
ਨਹੀਂ, ਘਰੇ ਵੇਚਦੇ ਆ ਜੀ, ਨਾ ਘਰੇ ਵੇਚਦੇ ਜੀ, ਕਹਿੰਦੇ ਅਸੀਂ ਸਰੇਆਮ ਹੀ ਵੇਚਦੇ ਹਾਂ, ਲੈ ਕੇ ਤੇ ਦੁਕਾਨ ਤੇ ਆਉਂਦੇ ਹੋਣਗੇ।
ਉਹਨਾਂ ਦੀ ਆਪਦੀ ਦੁਕਾਨ ਹੈ। ਉਹ ਲੈ ਕੇ ਤਾਂ ਕਿਸੇ ਦੁਕਾਨ ਤੋਂ ਆਉਂਦੇ ਆ ਨਾ, ਉਹ ਦੁਕਾਨ ਵਾਲਿਆਂ ਨੂੰ ਵੀ ਫੜਨ ਨਾਲ।
ਸਾਰੇ ਸਾਡੀ ਵੇਚ ਦੇਖਦੇ ਆ ਜੀ।
ਸ਼ਿਕਾਇਤ ਕੀ- ਕੀਤੀ ਸੀ? ਕੋਈ ਪਿੰਡ 'ਚ ਦੱਸਿਆ ਕਿਸੇ ਨੂੰ ਵੀ ਆ ਇਦਾਂ ਕਰ ਰਹੇ
ਮੈਂ
ਇਹ ਕਹਿ ਦਿੰਦੇ
ਆ?
ਆਪ ਕਿਹਾ ਸੀਗਾ ਜੀ, ਮੈਂ ਕਿਹਾ ਸੀਗਾ ਵੀ ਮਾਂ ਤੁਸੀਂ ਘਰ ਮੇਰੇ ਘਰ ਵਾਲੀ ਨਸ਼ਾ ਵੀ ਸਿਗਨੇਚਰ ਦਿੰਦੇ ਹੋਗੇ, ਕਹਿੰਦੀ ਅਸੀਂ ਤਾਂ ਹੀ ਵੇਚਾਂਗੇ, ਅਸੀਂ ਸਰੇਆਮ ਹੀ ਵੇਚ ਦਿਆਂਗੇ।
ਨੇ ਵੀ ਦੁਕਾਨਾਂ ਤੇ ਨਸ਼ਾ ਨਹੀਂ ਵਿਕਦਾ ਉਲਟ। ਚੱਲ ਨੂੰ ਲਿਆ ਯਾਰ, ਆਪਾਂ ਧਰਨਾ ਲਵਾਓ।
ਅੱਛਾ, ਕੀ ਮੰਗ ਕਰਦੇ ਹੋ ਹੁਣ?
ਮੇਰਾ ਭਾਈ ਨਸ਼ਾ ਕਰਦਾ ਸੀ, ਕੱਲ ਪੰਦਰਾਂ ਖਾ ਗਿਆ ਖੋਲ ਕੇ, ਰਾਤ ਵੀ ਖਾਧਿਆ ਲਿਆ ਕੇ, ਉਹ ਪਿਆ ਬਾਕੀ ਤੁਹਾਡੇ
ਹੂੰ। ਅੱਛਾ,
ਉਹਨੂੰ ਲਿਆ ਕੇ ਕੌਣ ਦਿੰਦਾ ਸੀ ਕੈਪਸੂਲ?
ਸਾਹਮਣੇ।
ਕੀ ਖਾਂਦਾ ਸੀਗਾ ਦੱਸੀ ਮੈਨੂੰ।
ਮੈਂ ਲਿਆਂਦੇ ਇੱਕ ਦੋ ਦਿਨ ਲਿਆ ਕੇ ਉਹਨੂੰ ਮੈਂ ਜ਼ਰੂਰ ਦਿੱਤੇ ਆ।
ਇੱਕ ਮਿੰਟ ਜੀ, ਮੈਂ ਕਿਹੜੇ ਘਰੋਂ ਲਿਆਉਂਦਾ ਸੀ?
ਕਹਿੰਦਾ ਮੇਰਾ ਸਰੀਰ ਟੁੱਟਦਾ,
ਅੱਛਾ
ਕਿਹੜੇ ਘਰੋਂ ਲਿਆਉਂਦਾ ਸੀ?
ਇੱਕ ਘਰ ਛੱਡ ਕੇ ਦੂਜਾ ਘਰ ਹੀ ਆ।
ਉਹਦਾ ਮੈਡੀਕਲ ਦਾ ਕੰਮ ਹੈ।
ਮੈਡੀਕਲ ਦਾ ਕੰਮ ਤਾਂ ਨਹੀਂ ਹੈਗਾ ਜੀ, ਘਰੇ ਲਿਆਉਂਦਾ।
ਹੁਣ ਤੁਸੀਂ ਐਂ ਦੇਖ ਲਓ, ਉਹ ਨਸ਼ਾ ਵੇਚਦਾ ਬਾਈ, ਉਹ ਲਿਆਉਂਦਾ ਤਾਂ ਮੈਡੀਕਲ ਤੋਂ ਹੈ ਨਾ, ਉਹਦੇ ਘਰੇ ਤਾਂ ਨਹੀਂ ਬਣਦਾ। ਆਪਾਂ ਇੱਕ ਪੱਤਾ ਫੜ ਲੈਂਦੇ ਆ ਵੀ ਇੱਕ ਪੱਤਾ ਫੜੇਗਾ ਪਰਚਾ ਪਾ ਦਿੰਦੇ ਆ। ਜਿੱਥੋਂ ਉਹ ਮੈਡੀਕਲ ਨਸ਼ਾ ਲੈ ਕੇ ਆਉਂਦਾ, ਆਪਾਂ ਚਿੱਟੇ ਵਾਲਾ ਫ- ਪੁਲਿਸ ਫੜ ਕੇ ਪਰਚਾ ਪਾਉਂਦੀ ਹੈ, ਚਲੋ ਕੰਮ ਹੈ ਇਹਨਾਂ ਦਾ। ਗੱਲ ਕਰੋ ਕਿੱਥੋਂ ਆਉਂਦਾ ਹੈ। ਹੁਣ ਇਹ ਚਿੱਟਾ ਹੈ, ਆਹ ਕੈਪਸੂਲ ਹੈ, ਪੰਦਰਾਂ ਖਾਧਿਆਂ ਦਾ ਭਰਾ ਕਹਿ ਰਿਹਾ ਉਹਦੀ ਬਾਡੀ ਟੈਸਟ ਕਰਾਈ ਜਾਵੇ, ਉਹਦਾ ਯੂਰੀਨ ਟੈਸਟ ਸਾਰੀ ਕਰੀ ਜਾਵੇ, ਉਹਦੇ ਪੇਟ ਚੋਂ ਨਾ ਨਸ਼ਾ ਆਇਆ ਤਾਂ ਤੁਸੀਂ ਦੇਖੋ ਆਹ ਕਹਿ ਰਹੇ ਨੇ ਇੱਕ ਗਲੀ ਗੱਲ ਕਰ, ਆਪਾਂ ਨਹੀਂ ਕਹਿੰਦੇ ਵੀ ਉਹ ਉਹ ਬੰਦਾ ਨਸ਼ਾ ਵੇਚਦਾ, ਕੋਈ ਦੁਕਾਨ ਨਹੀਂ ਹੈਗੀ।
ਅੱਛਾ, ਉਹਦੇ ਉਹਦੇ ਬਾਰੇ ਪਹਿਲਾਂ ਵੀ ਕੋਈ ਅ, ਇਤਲਾਹ ਦਿੱਤੀ ਸੀ ਵੀ ਘਰ ਕਿਹਨੇ ਕਿਹਾ ਸੀ?
ਹਾਂ ਜੀ, ਪਹਿਲਾਂ ਵਾਰੀ ਪਹਿਲਾਂ ਵੀ ਪਹਿਲਾਂ ਵੀ ਤਲਾਹ ਦਿੱਤੀ ਸੀ।
ਕਿਹਨੇ ਦਿੱਤੀ ਸੀ ਕੰਪਲੇਂਟ ਉਹਦੇ ਸੰਬੰਧ?
ਉਹ ਕੰਪਲੇਂਟ ਮੇਰੇ ਭਾਬੀ ਨੇ ਦਿੱਤੀ ਸੀ।
ਅੱਛਾ,
ਇਹਨਾਂ ਨੇ ਵੀ ਫੜਿਆ ਮੁੰਡਾ ਉਹਦੇ ਉਰੇ।
ਉਹ ਕਹਿੰਦੇ ਉਹ ਕਹਿੰਦੇ ਕਹਿੰਦੇ ਜਿਹੜਾ ਕੁਛ ਕਰਨਾ ਕਰ ਲਓ, ਅਸੀਂ ਤਾਂ ਹੀ ਵੇਚਾਂਗੇ ਸਰੇਆਮ।
ਕਿੰਨੇ ਚਿਰ ਪਹਿਲਾਂ ਦੀ ਗੱਲ ਹੈ?
ਕਿੰਨਾ ਚਿਰ ਪਹਿਲਾਂ, ਕਿੰਨਾ ਚਿਰ ਪਹਿਲਾਂ ਕੰਪਲੀਟ ਹੋਈ ਆ?
ਕੰਪਲੇਂਟ ਦਿੱਤੀ ਕਿ ਉਹਨਾਂ ਨੂੰ ਲਾਂਭਾ ਦਿੱਤਾ ਸੀ, ਇਹ ਗੱਲ ਦੱਸ ਨਾ।
ਲਾਂਭਾ ਦਿੱਤਾ ਸੀ ਭਾਬੀ ਨੇ।
ਅੱਛਾ, ਕੰਪਲੇਂਟ ਨਹੀਂ ਦਿੱਤੀ ਪੁਲਿਸ ਨੂੰ?
ਇਹ ਉਹਨਾਂ ਦੇ ਘਰੇ ਗਏ ਸੀਗੇ।
ਹਾਂ ਨਾ।
ਪੁਲਿਸ ਨੂੰ ਕੋਈ ਕੰਪਲੇਂਟ ਇਤਲਾਹ? ਅੱਛਾ।
ਕਿਉਂ ਪਿੰਡ ਵਾਲੇ ਤੁਹਾਡੇ ਪਿੰਡ ਨਸ਼ਾ ਵਿਕਦਾ ਬਾਈ?
ਕਿੰਨਾ ਕੁ ਵਿਕ ਰਿਹਾ?
ਅੱਜ ਪਹਿਲਾਂ ਤਾਂ ਬਈ ਅਫਸੋਸ ਦੀ ਗੱਲ, ਸਾਡੇ ਮਾਨਸਾ ਜ਼ਿਲ੍ਹੇ ਦਾ ਇੱਕ ਨੌਜਵਾਨ ਜਿਹੜਾ ਕਿ ਦੁੱਲੋਵਾਲ ਪਿੰਡ ਦਾ ਸੀਗਾ, ਉਹ ਅੱਜ ਨਸ਼ੇ ਦੀ ਭੇਟ ਚੜ ਗਿਆ, ਹਨਾ। ਤੇ ਪੰਜਾਬ ਸਰਕਾਰ ਦੇ ਵਾਰ-ਵਾਰ ਦਾਅਵੇ ਕੀਤੇ ਗਏ। ਪਹਿਲਾਂ ਕੇਂਦਰੀਵਾਲ ਨੇ ਕਿਹਾ ਮੈਂ ਚੌਵੀ ਘੰਟਿਆਂ 'ਚ ਬੰਦ ਕਰ ਦੂੰ, ਤੇ ਦੋ ਸਾਲ ਹੋ ਗਏ ਤੇ ਕੁਝ ਨਹੀਂ ਅੱਜ ਹੱਲ ਹੋਇਆ ਸਾਡੇ ਪੰਜਾਬ ਦੇ ਨੌਜਵਾਨੀ ਦਾ, ਜਿਹੜੀ ਨਸ਼ਿਆਂ 'ਚ ਗਰਕ ਹੋ ਰਹੀ ਆ। ਅੱਜ ਇਹ ਨੌਜਵਾਨ ਮਰਿਆ, ਸਿਗਨੇਚਰ ਕੈਪਸੂਲਾਂ ਨਾਲ ਇਹਦੇ ਪੰਦਰਾਂ ਅਠਾਰਾਂ ਇਹਦੇ ਜੇਬ 'ਚੋਂ ਨਿਕਲਿਆ ਤੇ ਇਹਨੇ ਇਹਦੀ ਨਾਲ ਦੀ ਮੌਤ ਹੋ ਗਈ।
ਅੱਛਾ, ਕੀ ਮੰਗ ਕਰਦੇ ਹੋ?
ਤੇ ਇੱਕ ਪਹਿਲਾਂ ਮੈਂ ਇੱਕ ਇਹ ਬੇਨਤੀ ਵੀ ਕਰਨਾ ਚਾਹੁੰਦਾ ਬਈ, ਜਿਹੜੀ ਸਰਕਾਰ ਦਾਅਵੇ ਕਰਦੀ ਸੀ, ਹੁਣ ਅੱਜ ਥੋੜੇ ਦਿਨ ਪਹਿਲਾਂ ਮੁੱਖ ਮੰਤਰੀ ਨੇ ਕਿਹਾ ਵੀ ਪੰਜਾਬ 'ਚੋਂ ਨਸ਼ਾ ਬੰਦ ਕਰਨ ਲਈ ਵੀ ਜਿਹੜਾ ਵੀ ਸੰਬੰਧਿਤ ਅਧਿਕਾਰੀ ਨੇ, ਜਿਵੇਂ ਭਾਵੇਂ ਐਸਐਸਪੀ ਹੋਵੇ, ਭਾਵੇਂ ਡੀਐਸਪੀ ਹੋਵੇ, ਚਾਹੇ ਉੱਥੋਂ ਦਾ ਐਮਐਲਏ ਵੀ ਜ਼ਿੰਮੇਵਾਰ ਆ ਉਨਾ ਹੀ, ਕਿਉਂਕਿ ਜਿਨ੍ਹਾਂ ਨੇ ਲੋਕਾਂ ਨੂੰ ਵੋਟਾਂ ਪਾ ਕੇ ਬਣਾਈਆਂ ਉਹ ਵੀ ਉਨਾ ਹੀ ਜ਼ਿੰਮੇਵਾਰ ਆ। ਤੇ ਅੱਜ ਇਹ ਨੌਜਵਾਨ ਦੀ ਮੌਤ ਦਾ ਮੈਨੂੰ ਇੱਕ ਗੱਲ ਦੱਸੋ ਵੀ ਕੌਣ ਜ਼ਿੰਮੇਵਾਰ ਆ, ਇਹਦਾ ਤੈਅ ਕੀਤਾ ਜਾਵੇ, ਠੀਕ ਹੈ। ਅਸੀਂ ਸਰਕਾਰ ਵੀ ਦੋਸ਼ੀ ਮੰਨਦੇ ਹਾਂ ਉਨੀ ਉਨੀ ਇਹਦੇ ਵਿੱਚ ਜਿਹੜਾ ਇੱਥੇ ਜ਼ਿਲ੍ਹੇ ਦੇ ਅਧਿਕਾਰੀ ਨੇ ਉਹ ਵੀ ਉਨੇ ਹੀ ਦੋਸ਼ੀ ਨੇ। ਤੇ ਸਰਕਾਰ ਅੱਜ ਸਾਨੂੰ ਦੱਸੇ ਵੀ ਇਹ ਨੌਜਵਾਨ ਦੀ ਮੌਤ ਹੋਈ ਆ ਤੇ ਇਹਦਾ ਜ਼ਿੰਮੇਵਾਰ ਕੌਣ ਆ। ਤੇ ਜਿਹੜੇ ਬੰਦੇ ਵੀ ਜਿਨ੍ਹਾਂ ਤੋਂ ਇਹ ਕੈਪਸੂਲ ਜਿਹੜੇ ਮੈਡੀਕਲ ਤੋਂ ਆਇਆ, ਉਹਦੇ ਤੇ ਤਿੰਨ ਸੌ ਦੋ ਦਾ ਪਰਚਾ। ਤੇ ਸਾਡੀ ਮੰਗ ਇਹ ਹੈ ਤੇ ਪੰਜ ਲੱਖ ਇਹ ਪਰਿਵਾਰ ਨੂੰ ਮੁਆਵਜ਼ਾ, ਕਿਉਂਕਿ ਇਹ ਸਰਕਾਰ ਦੀ ਵਜ੍ਹਾ ਨਾਲ ਮਰਿਆ ਗਿਆ ਮਾਰਿਆ ਗਿਆ ਗਾ ਤੇ ਸਰਕਾਰ ਵੱਲੋਂ ਹੀ ਅਸੀਂ ਸਮਝਾਂ ਵੀ ਕਤਲ ਕੀਤਾ ਗਿਆ ਨੌਜਵਾਨ ਦਾ, ਤੇ ਪੰਜ ਲੱਖ ਰੁਪਏ ਪਰਿਵਾਰ ਨੂੰ ਮੁਆਵਜ਼ਾ ਦਿੱਤਾ, ਕਿਉਂਕਿ ਪਰਿਵਾਰ 'ਚ ਜਿਹੜਾ ਕਮਾਉਣ ਵਾਲਾ ਸੀਗਾ ਇਹ ਇਕੱਲਾ ਹੀ ਜੀ ਸੀਗਾ, ਤੇ ਇਹਦੇ ਦੋ ਧੀਆਂ ਵੀ ਨੇ ਤੇ ਇੱਕ ਇਹਦਾ ਪੁੱਤਰ ਵੀ ਹੈ, ਤੇ ਛੋਟੇ ਜਿਹੀ ਉਮਰ ਦਾ ਪੁੱਤਰ ਆ, ਤੇ ਇੱਕ ਇਹਦੇ ਵਾਈਫ ਵੀ ਨੇ। ਤੇ ਬੇਨਤੀ ਆ ਵੀ ਅਸੀਂ ਜੇ ਨਾ ਸਾਡਾ ਕੋਈ ਇਹ ਮਸਲਾ ਹੱਲ ਕੀਤਾ ਗਿਆ, ਅਸੀਂ ਰੋਡ ਤੇ ਲੈ ਕੇ ਇਹਦੀ ਲਾਸ਼ ਬੈਠਾਂਗੇ, ਫਿਰ ਸੰਸਕਾਰ ਨਹੀਂ ਸੀ ਉਹਨਾਂ ਚਿਰ ਕਰਨ ਦੇ। ਪੰਜਾਬ ਦੇ ਲੋਕਾਂ ਨੂੰ ਅਪੀਲ ਆ, ਵੱਡੇ ਪੱਧਰ ਤੇ ਨੌਜਵਾਨਾਂ ਨੂੰ ਉਤਾਰਾਂਗੇ ਰੋਡ ਤੇ।
ਮਸਲਾ ਬਸ ਤੁਹਾਡੇ ਸਾਹਮਣੇ ਆਈ ਆਹ ਹਾਲ ਦੇਖੀ ਨਾ ਤੁਸੀਂ। ਪਹਿਲੀ ਗੱਲ ਤਾਂ ਘਰ ਦਾ ਹਾਲ ਹੀ ਦੇਖ ਲਓ, ਜੋ ਅੱਜ ਘਰ ਦਾ ਹਾਲ ਹੈ, ਇਹਨੂੰ ਦੇਖ ਕੇ ਐਂ ਵੀ ਨਹੀਂ ਲੱਗਦਾ ਜੋ ਅੱਜ ਹੁੰਦੇ ਸਾਡੇ ਆਪਣੇ ਵਿੱਚ ਤਾਂ ਵੀ ਘਰ ਦਾ ਖਰਚਾ ਪਾਣੀ ਚੱਕਣ ਦਾ ਬਹੁਤ ਵੱਡੀ ਗੱਲ ਸੀ। ਔਰ ਜੋ ਆਪ ਹੀ ਪਾਗੇ, ਦੋ ਭੈਣਾਂ ਕਹਿੰਦੇ ਉਹ ਗੁੜੀਆ ਜੀ, ਇੱਕ ਬੱਚਾ ਛੋਟਾ, ਤੇ ਉਹਨਾਂ ਦਾ ਅੱਜ ਦੇ ਟਾਈਮ 'ਚ ਕੌਣ ਜ਼ਿੰਮੇਵਾਰ ਹੈ? ਕੌਣ ਇਹਨਾਂ ਨੂੰ ਸਾਂਭੂਗਾ? ਕੌਣ ਇਹਨਾਂ ਨੂੰ ਕੁਛ ਲਿਆ ਕੇ ਦੇਊਗਾ? ਕੱਲ੍ਹ ਨੂੰ ਇਹਨਾਂ 'ਚ ਵੀ ਪਰਮਾਤਮਾ ਕਰੇ ਦੁੱਖ ਸੁੱਖ ਆਉਣਾ, ਜਾਣਾ ਆਉਣਾ, ਕਿਹਦੇ ਹਾਸੇ ਜੀਣਗੇ ਇਹ? ਆਪਾਂ ਤਾਂ ਇਹੀ ਗੱਲ ਕਹਿੰਦੇ ਆ ਕਿ ਪ੍ਰ- ਪ੍ਰਸ਼ਾਸਨ ਵੀ ਦੇਖੀ ਜਾਂਦਾ ਹੋਊਗਾ ਲਾਈਵ, ਠੀਕ ਹੈ। ਸਰਕਾਰ ਨੂੰ ਇਹੀ ਬੇਨਤੀ ਕਿ ਪੰਜ ਲੱਖ ਰੁਪਏ ਮਾਨ ਮੁਆਵਜ਼ਾ ਦਿੱਤਾ ਜਾਵੇ। ਤੇ ਇੱਥੇ ਆ ਕੇ ਵੋਟਾਂ ਵੇਲੇ ਤਾਂ ਉਹਦੇ ਹੱਥ ਜੋੜਨ ਆ ਜਾਂਦੇ ਨੇ, ਅੱਜ ਆ ਕੇ ਦਿਖਾਓ ਕਿਹੜਾ ਅਫਸਰ ਆਇਆ? ਕੋਈ ਨਹੀਂ ਆਇਆ। ਆਮ ਬੰਦੇ ਖੜੇ ਆ ਜਿਨ੍ਹਾਂ ਨੂੰ ਦੁੱਖ ਹੈ, ਜਿਨ੍ਹਾਂ ਨੂੰ ਦੁੱਖ ਨਹੀਂ, ਫੋਟੋਆਂ ਵੀਡੀਓ ਦੇਖ ਕੇ ਲਾਈਕ ਕਰਨ ਵਾਲੇ ਨੇ, ਉਹ ਅੱਗੇ ਕਰਦੇ ਨੇ ਸ਼ੇਅਰ, ਉਹ ਚੀਜ਼ਾਂ ਨਾਲ ਕੋਈ ਫਰਕ ਨਹੀਂ ਪੈਂਦਾ। ਜਿੰਨਾ ਟਾਈਮ ਇੱਥੇ ਆ ਕੇ ਨਹੀਂ ਖੜਦਾ ਪ੍ਰਸ਼ਾਸਨ, ਸਾਡਾ ਹੱਕ ਪੂਰਾ ਮਿਲਣਾ ਚਾਹੀਦਾ, ਅਸੀਂ ਇਹੀ ਬੇਨਤੀ ਕਰਦੇ ਹਾਂ।